ਕਲੇਰ ਸਾਹਿਬ ਕਹਿੰਦੇ ਅਸੀਂ ਮਾਨਤਾਨ ਕਰਨਾ ਹੈ, ਆਪਾਂ ਟਰੈਕਟਰ ਦੇ ਦਈਏ ਪਲੇਅਰਾਂ ਨੂੰ ਤੇ ਇਨਾਮ ਦੇ ਦਈਏ। ਤੇ
ਤੇ ਸਾਡੇ ਛੱਤੀ ਨੰਬਰ ਮੇਰੇ ਵੀਰੋ ਖਡੂਰ ਸਾਹਿਬ ਦੀ ਟੀਮ ਦੇ, ਖਡੂਰ ਸਾਹਿਬ ਜੇਤੂ।
ਬੈਸਟ ਰੇਡਰ ਤੇ ਜਾਫੀਆਂ ਨੂੰ ਟਰੈਕਟਰ ਸਨ, ਦੇਖਾਂਗੇ ਕੌਣ ਲੈ ਗਿਆ।
ਗੋਰੇ ਸਰਹਾਲੀ ਦੀਆਂ ਪਰ ਦੀਪ ਮੇਰੇ ਵੀਰੋ ਰਿੰਕੂ ਸਰਪੰਚ ਦੇ ਮੇਲੇ ਤੇ ਖੇਡਿਆ ਤੇ ਉੱਥੇ ਬੈਸਟ ਬਣ ਕੇ ਜਿੱਤਿਆ ਘੋੜਾ। ਤੇ ਅੱਜ ਦੇ ਮੇਲੇ ਤੇ ਚੌਵੀ ਕਬੱਡੀਆਂ ਪਾਈਆਂ ਨੇ, ਉੱਨੀ ਨੰਬਰ ਜੋੜੇ ਨੇ। ਉਹ ਦਬੁਰਜੀ ਵਾਲਾ ਦੀਪ ਅੱਜ ਦੇ ਮੇਲੇ ਦਾ ਬੈਸਟ ਰੇਡਰ ਹੈ। ਤਾੜੀਆਂ ਜ਼ੋਰਦਾਰ ਮਾਰਦਾ ਮੇਰੇ ਵੀਰੋ। ਛੋਟੇ ਗੁਰਦਿੱਤ ਨੇ ਨੌ ਟੱਚ ਲਏ ਨੇ, ਚਾਰ ਜੱਫੇ, ਬੈਸਟ ਜਾਫੀ ਵਾਲਾ ਟਰੈਕਟਰ ਛੋਟੇ ਟਾਰਜਨ ਦਾ ਮੇਰੇ ਵੀਰੋ। ਲੈ ਵੀ ਦੀਪ ਦਬੁਰਜੀ ਤੇ ਗੁਰਦਿੱਤ ਟਾਰਜਨ ਮੇਰੇ ਵੀਰੋ, ਛੋਟਾ ਗੁਰਦਿੱਤ ਅੱਜ ਦੇ ਮੇਲੇ ਦੇ ਬੈਠ ਰਹੇ ਨੇ।
ਐ ਦੀਪ ਆ ਦੀਪ ਹੈ, ਇਹ ਸਾਡਾ ਵਾਕਿਆ ਦੀਪ ਵਾਂਗਰਾਂ ਜਗਦਾ, ਕਬੱਡੀ ਦਾ ਦੀਵੇ ਵਾਂਗਰਾਂ ਜਗਦਾ ਹੈ।
ਮੇਰਾ ਨਾਮ ਮਨੂ ਕਲੇਰਿਆ ਜੀ। ਇਹ ਦੂਸਰਾ ਕਬੱਡੀ ਕੱਪ ਆ। ਇਹ ਪਿਛਲੇ ਸਾਲ ਇਹਦੀ ਸ਼ੁਰੂਆਤ ਹੋਈ ਆ। ਇਹ ਰੱਬ ਦੀ ਕਿਰਪਾ ਨਾਲ ਇਹ ਵੱਡਾ ਹੋਇਆ ਆ ਤੇ ਇਹ ਅੱਗੇ ਵੀ ਤੀਸਰੇ ਸਾਲ ਵੀ ਇਹ ਤੋਂ ਵੀ ਵੱਡਾ ਹੋਏਗਾ। ਬਾਕੀ ਜਿਹੜੇ ਮੇਰੇ ਯਾਰ ਮਿੱਤਰ ਇੱਥੇ ਪਹੁੰਚੇ ਨੇ, ਟੀਮਾਂ ਪਹੁੰਚੀਆਂ ਨੇ, ਜਿਨ੍ਹਾਂ ਨੇ ਮਦਦ ਕੀਤੀ ਹੈ, ਸਾਰਿਆਂ ਦਾ ਦਿਲੋਂ ਧੰਨਵਾਦ ਆ। ਤੇ ਅਸੀਂ ਇਹੋ ਹੀ ਆਸ ਕਰਦੇ ਆ, ਆਉਣ ਵਾਲੇ ਸਮੇਂ 'ਚ ਇਹ ਮੇਲੇ ਨੂੰ ਆਪਣੇ ਮਾਝੇ ਏਰੀਏ ਦਾ ਸਭ ਤੋਂ ਵੱਡਾ ਮੇਲਾ ਬਣਾਇਆ ਵਾ। ਜਿੱਦਾਂ ਕਿ ਮੈਂ ਪਹਿਲਾਂ ਵੀ ਆਖਿਆ ਕਿ ਆਪਣਾ ਮੇਲਾ ਅੱਗੇ ਹੋਰ ਵੱਡਾ ਹੋਏਗਾ ਤੇ ਅੱਗੇ ਲਈ ਵੀ ਖਿਡਾਰੀਆਂ ਲਈ ਸਰਪ੍ਰਾਈਜ਼ ਹੀ ਹੋਣਗੇ। ਬਾਬਾ ਮਿਹਰ ਕਰੂਗਾ, ਇਹ ਤੋਂ ਵੱਡੇ ਇਨਾਮ ਹੀ ਰੱਖਾਂਗੇ, ਛੋਟੇ ਨਹੀਂ ਰੱਖਾਂਗੇ। ਵੇਖੋ ਜੀ, ਸਾਡਾ ਮੇਨ ਜਿਹੜਾ ਕਾਰਨ ਹੀ ਇਹੋ ਹੀ ਆ, ਜਿੱਦਾਂ ਹੁਣ ਮੈਂ ਬਾਰਾਂ ਸਾਲ ਹੋ ਗਏ ਆਸਟ੍ਰੇਲੀਆ ਰਹਿੰਦਾ ਆ, ਪੰਜਾਬ 'ਚ ਮੇਲਾ ਕਰਾਉਣ ਦਾ ਮੇਨ ਕਾਰਨ ਹੀ ਇਹੋ ਹੈ ਕਿ ਆਪਣੇ ਜਿਹੜਾ ਯੂਥ ਆ ਉਹਨੂੰ ਨਸ਼ੇ ਤੋਂ ਮੁਕਤ ਕੀਤਾ ਜਾਵੇ, ਨਸ਼ੇ ਤੋਂ ਦੂਰ ਕਰਕੇ ਕਬੱਡੀ ਵੱਲ ਪਾਇਆ ਜਾਵੇ, ਖੇਡਾਂ ਵੱਲ ਪਾਇਆ ਜਾਵੇ। ਤਾਂ ਕਰਕੇ ਆਪਾਂ ਇਹਨਾਂ ਮੇਲਿਆਂ ਤੇ ਇੰਨੇ ਪੈਸੇ ਲਾਈਦੇ ਆ ਤੇ ਅੱਗੇ ਵੀ ਲਾਉਂਦੇ ਰਵਾਂਗੇ। ਕਰਦਾ ਆ ਜਿੰਨਾ ਵੀ ਸਹਿਯੋਗ ਉਹ ਖੇਡਾਂ ਵਾਸਤੇ ਕਰ ਸਕਦੇ ਨੇ ਆਪਣੇ ਪਿੰਡ ਲਈ, ਉਹ ਜ਼ਰੂਰ ਕਰਿਆ ਕਰਨ, ਆਪਣੀ ਨੇਕ ਕਮਾਈ ਤੋਂ ਦਸਵੰਧ ਕੱਢਿਆ ਕਰਨ ਤੇ ਤਾਂ ਕਿ ਅੱਗੇ ਉਹਨਾਂ ਨੂੰ ਵੀ ਹੋਰ ਤਰੱਕੀ ਮਿਲੇ ਤੇ ਆਪਣੇ ਪਿੰਡ 'ਚ ਵੀ ਉਹ ਥੋੜ੍ਹਾ ਪੂਰਾ ਸੁਧਾਰ ਲਿਆ ਸਕਣ।
ਅੱਜ ਬਹੁਤ ਹੀ ਅ, ਇਤਿਹਾਸਕ ਦਿਨ ਆ। ਪਿੰਡ ਕਲੇਰ ਕਲਾਂ ਦੇ ਵਿੱਚ ਦੂਸਰਾ ਕਬੱਡੀ ਕੱਪ ਕਰਾਇਆ ਗਿਆ ਵਾ, ਜਿਹਦੇ ਵਿੱਚ ਬਹੁਤ ਵੱਡੇ ਇਨਾਮ ਦਿੱਤੇ ਗਏ ਆ। ਪਹਿਲਾ ਇਨਾਮ ਸਵਾ ਲੱਖ ਔਰ ਦੂਜਾ ਇਨਾਮ ਜਿਹੜਾ ਵਾ ਉਹ ਲੱਖ ਰੁਪਈਆ ਦਿੱਤਾ ਗਿਆ ਔਰ ਬੈਸਟ ਰੇਡਰ, ਬੈਸਟ ਜਾਫੀ ਨੂੰ ਉਹ ਉਨਾਹਠ ਗਿਆਰਾਂ ਟਰੈਕਟਰ ਦਿੱਤੇ ਗਏ ਆ। ਮੈਂ ਸਮਝਦਾ ਕਿ ਇਹ ਬਹੁਤ ਵੱਡਾ ਉਪਰਾਲਾ ਵਾ ਇਹਨਾਂ ਵੱਲੋਂ, ਜੋ ਸਾਡੇ ਜਿਹੜੇ ਨੌਜਵਾਨ ਆ ਨਸ਼ਿਆਂ ਵੱਲ ਜਾ ਰਹੇ ਆ, ਉਹਨਾਂ ਨੂੰ ਬਹੁਤ ਵੱਡਾ ਇੱਕ ਸੁਨੇਹਾ ਵਾ ਕਿ ਉਹ ਖੇਡਾਂ ਵੱਲ ਆਉਣ ਔਰ ਇਸ ਪਾਸੇ ਲੱਗਣ ਔਰ ਕਬੱਡੀ ਜਿਹੜੀ ਆਪਣੀ ਮਾਂ ਖੇਡ ਕਬੱਡੀ ਆ, ਉਹਨੂੰ ਹੋਰ ਪ੍ਰਮੋਟ ਕਰਨ। ਜੀ, ਜਿੱਦਾਂ ਪੰਜਾਬ ਸਰਕਾਰ ਵੀ ਖੇਡਾਂ ਦੇ ਪ੍ਰਤੀ ਬਹੁਤ ਰੁਚੀ ਰੱਖਦੀ ਆ ਔਰ ਬਹੁਤ ਯੋਗਦਾਨ ਕਰ ਰਹੀ ਆ। ਜਿੱਦਾਂ ਹੁਣ ਪਿੰਡ ਕਲੇਰ ਕਲਾਂ ਦੇ ਵਿੱਚ ਮੈਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਬਹੁਤ ਸਾਥ ਦਿੱਤਾ ਵਾ ਔਰ ਬਹੁਤ ਵਧੀਆ ਜਿਹੜਾ ਅੱਜ ਕਬੱਡੀ ਕੱਪ ਹੋ ਨਿਬੜਿਆ ਵਾ।
ਅੱਜ ਇਹ ਕਬੱਡੀ ਕੱਪ ਪਿੰਡ ਕਲੇਰ ਕਲਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਕਲੱਬ ਦੇ ਨਾਂ ਹੇਠ ਸਾਡਾ ਵੀ ਛੋਟਾ ਵੀਰ ਮੰਨੂ ਆਸਟ੍ਰੇਲੀਆ ਨੇ ਕਰਵਾਇਆ ਹੈ। ਅਸੀਂ ਧੰਨਵਾਦੀ ਹਾਂ ਮੰਨੂ ਆਸਟ੍ਰੇਲੀਆ ਤੇ ਉਹਨਾਂ ਦੀ ਟੀਮ, ਜਿਨ੍ਹਾਂ ਦੇ ਵਿੱਚ ਸਾਡੇ ਦੂਸਰੇ ਵੀਰ ਬਾਹਰੋਂ ਜਿਹੜੇ ਐਡਾ ਵੱਡਾ ਉਪਰਾਲਾ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਵਰਗੀ ਬਿਮਾਰੀ ਤੋਂ ਦੂਰ ਕਰਨ ਵਾਸਤੇ ਇਹ ਜਿਹੜਾ ਇਹ ਇਹੋ ਜਿਹੇ ਮੇਲੇ ਨੇ, ਉਹ ਪੰਜਾਬ ਵਿੱਚ ਹੋਣੇ ਚਾਹੀਦੇ ਨੇ, ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਬਹੁਤ ਹੀ ਜ਼ਿਆਦਾ ਜ਼ੋਰ ਹੈ। ਸੋ ਜੇ ਇਦਾਂ ਦੇ ਮੇਲੇ ਜੇ ਇਦਾਂ ਦੇ ਮੇਲੇ ਹੋਣਗੇ ਤਾਂ ਪੰਜਾਬ ਦੇ ਵਿੱਚ ਨੌਜਵਾਨੀ ਨੂੰ ਬੜਾਵਾ ਮਿਲੇਗਾ। ਨੌਜਵਾਨੀ ਨਸ਼ਿਆਂ ਵਾਲੇ ਪਾਸੇ ਤੋਂ ਛੱਡ ਕੇ ਤੇ ਖੇਡਾਂ ਵਾਲੇ ਪਾਸੇ ਨੂੰ ਆਉਣਗੇ ਤੇ ਪੰਜਾਬ ਫਿਰ ਪਹਿਲੇ ਵਾਲਾ ਰੰਗਲਾ ਪੰਜਾਬ ਬਣ ਜਾਵੇਗਾ। ਸੋ ਇਸ ਮੇਲੇ ਤੇ ਆਏ ਹੋਏ ਸਾਰਿਆਂ ਪ੍ਰਬੰਧਕਾਂ ਦਾ, ਆਏ ਹੋਏ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਕਹਿਣਾ ਮੈਂ ਇਹੋ ਚਾਹੁੰਦਾ ਵੀ ਕਬੱਡੀ ਕੱਪ ਏਦਾਂ ਹੋਣੇ ਚਾਹੀਦੇ ਪਿੰਡਾਂ ਵਿੱਚ, ਜੇ ਬੱਚੇ ਜਿੰਨੇ ਵੀ ਆ ਉਹ ਨਸ਼ੇ ਤੋਂ ਦੂਰ ਰਹਿਣਗੇ। ਏਦਾਂ ਹੀ ਹਰ ਪਿੰਡ ਵਿੱਚ ਗੇਮਾਂ ਹੁੰਦੀਆਂ ਰਹਿਣ ਤੇ ਬੱਚਿਆਂ 'ਚ ਉਤਸ਼ਾਹ ਵੱਧਦਾ ਵਾ।
ਬਹੁਤ ਵਧੀਆ, ਬਹੁਤ ਵਧੀਆ ਸਾਰਾ ਕੁਝ।
ਨੂੰ ਆਪਣੇ ਸੋਨੇ ਜਾ ਕੇ ਪ੍ਰਾਈਜ਼ ਜਿਹੜਾ ਹੈ ਉਹ ਲੈ ਲਵੇ, ਜਿੱਥੇ ਵੀ ਸਾਡੀ ਬਾਤ ਨੂੰ ਸੁਣਦੀ ਹੈ।
ਇਦਾਂ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ ਤੇ ਬਹੁਤ ਵਧੀਆ ਸਾਰਾ ਕੁਝ, ਇੱਕ ਨੰਬਰ ਆ।
ਇੱਕ ਸੋਟਾ ਨੇ ਜਿਹੜਾ ਸੋਨਾ ਇੱਕ ਬੱਚਿਆਂ ਦਾ ਹੋਇਆ ਸੀ, ਉਹ ਵੀ ਟੀਮਾਂ ਤੇ ਆਪਣਾ ਮਾਨ ਸਨਮਾਨ ਜਿਹੜਾ ਹੈ ਹਾਸਲ ਕਰ ਲੈਣਾ।
ਮਤਲਬ ਮੈਂ- ਆਪਾਂ ਆਪਣੇ ਪਿੰਡ ਵੀ ਕਰਾਂਗੇ ਤੇ ਅਗਲੇ ਅਗਲੇ ਵਾਰ ਮੇਰਾ ਕੋਈ ਭਰਾ ਮੈਨੂੰ ਕੋਈ ਕੰਮ ਕਹੂਗਾ ਇਹਦੇ ਵਿੱਚ ਤੇ ਮੈਂ ਉਹਦੀ ਪੂਰੀ ਸਪੋਰਟ ਕਰੂੰਗਾ ਨਾਲ।
ਜਿੱਥੇ ਵੀ ਸਾਡੀ ਬਾਤ ਨੂੰ ਸੁਣਦੀ ਹੈ, ਬਿਨਾਂ ਕਿਸੇ ਦੇਰੀ ਦੇ ਪਿੰਡ ਵੱਲੋਂ, ਸਾਰੇ ਕਲੱਬ ਵੱਲੋਂ।
ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਕੰਮ ਆ, ਬਹੁਤ ਵਧੀਆ, ਇੱਕ ਨੰਬਰ।